ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ ਤੇ ਇਸੇ ਉਮੀਦ 'ਚ ਅੱਜ ਆਪਾਂ ਨਵਾਂ ਬਲੌਗ ਕਰਦੇ ਹਾਂ ਸ਼ੁਰੂ। ਰਾਤ ਆਪਾਂ ਗਏ ਤੇ ਗੀਤ ਲੈਣ ਧੂਰੀ, ਤੇ ਰਾਤ ਹੋ ਗਿਆ ਆਪਾਂ ਨੂੰ ਤੇ ਬਹੁਤ ਹਨੇਰਾ, ਨੌ ਸਾਢੇ ਨੌ ਵਜੇ ਘਰੇ ਆਏ ਤੇ ਗੀਤ ਵੀ ਚਲੋ ਮਿਲ ਗਿਆ, ਪੈ ਗਈ ਮਿੰਨਤ ਪੱਲੇ, ਪਰ ਬਹੁਤ ਟਾਈਮ ਬਾਅਦ ਮਿਲਿਆ। ਬਾਈ ਨੇ ਬਹੁਤ ਟਾਈਮ ਲਾਰਿਆਂ ਦੇ ਵਿੱਚ ਹੀ ਰੱਖਿਆ ਤੇ ਅਖੀਰ ਨੂੰ ਰਾਤ ਚੱਲ ਉਹਨਾਂ ਨੇ ਗੀਤ ਦੇਤਾ ਆਪਾਂ ਨੂੰ। ਤੇ ਹੁਣ ਆਪਾਂ ਉਹਦੀ ਕਰ ਦਾਂਗੇ ਵੀਡੀਓ ਦੀ ਤਿਆਰੀ ਦੋ ਚਾਰ ਦਿਨਾਂ ਦੇ ਵਿੱਚ, ਤੇ ਵੀਡੀਓ ਬਣਾ ਕੇ ਫੇਰ ਕਰਾਂਗੇ ਰਿਲੀਜ਼। ਆਪਾਂ ਨੌਵੇਂ ਮਹੀਨੇ ਦੇ ਵਿੱਚ, ਸਤੰਬਰ ਦੇ ਵਿੱਚ ਆਪਾਂ ਰਿਲੀਜ਼ ਕਰ ਦਾਂਗੇ ਗਾਣਾ। ਤੇ ਬਾਕੀ ਅੱਜ ਮੌਸਮ ਦੇ ਪਏ ਨੇ ਕਾਫੀ, ਤੇ ਕਿਣਮਣ ਕਾਣੀ ਵੀ ਹੋਈ ਜਾਂਦੀ ਹੈ, ਥੋੜ੍ਹੀ ਥੋੜ੍ਹੀ ਜਿਹੀ ਡਿੱਗਣ ਲੱਗ ਗਈ ਸਵੇਰੇ ਸਵੇਰੇ। ਤੇ ਦਿਨ ਦੇ ਵਿੱਚ ਦੇਖਦੇ ਹਾਂ ਕੀ ਬਣਦਾ, ਬੱਦਲ ਬਹੁਤ ਨੇਗੇ। ਤੇ ਚਲੋ ਜੀ, ਮਿਲਦੇ ਹਾਂ ਦਿਨੇ ਫਿਰ ਨਵੇਂ ਬਲੌਗ 'ਚ। ਲਓ ਜੀ, ਅੱਜ ਫੇਰ ਮੈਂ ਹੁਣ ਚੱਲਿਆ ਸ਼ੇਰਪੁਰ ਨੂੰ ਸਵੇਰੇ ਸਵੇਰੇ ਰੋਟੀ ਖਾਣ ਸਾਰ, ਕਿਉਂਕਿ ਜ਼ਰੂਰੀ ਕੰਮ ਸੀ। ਇੱਕ ਭੈਣ ਆ ਰਹੀ ਹੈਗੀ ਆਪਣੀ, ਜਿਹਦੇ ਕੋਲੇ ਮੈਂ ਉੱਥੇ ਗਿਆ ਸੀਗਾ, ਉਹ ਸ਼ੇਰਪੁਰ ਨੂੰ ਆ ਰਹੀ ਹੈ। ਉਹ ਕਹਿੰਦੀ ਮਾੜਾ ਜਿਹਾ ਉੱਥੇ ਕੰਮ ਹੈ ਮੁੰਡੇ, ਆ ਜੀ ਜ਼ਰੂਰ। ਤੇ ਮੈਂ ਹੁਣ ਚੱਲਿਆ ਸ਼ੇਰਪੁਰ ਨੂੰ, ਮਿਲਦੇ ਹਾਂ ਸ਼ੇਰਪੁਰ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਸ਼ੇਰਪੁਰ ਬੱਸ ਸਟੈਂਡ ਦੇ ਵਿੱਚ ਤੇ ਭੈਣ ਤੇ ਉਹਦੀ ਬੱਸ ਨਿਕਲ ਗਈ, ਉਹਨੂੰ ਲੱਗੂ ਹਜੇ ਟਾਈਮ। ਤੇ ਆਪਾਂ ਇੰਨੇ ਕਰਦੇ ਹਾਂ ਵੇਟ, ਇੱਥੇ ਖੜਿਆ ਹਾਂ ਬੱਸ ਸਟੈਂਡ ਦੇ ਵਿੱਚ।
ਦੇਖੋ ਜੀ ਅੱਜ ਬਾਹਰ ਦਾ ਮੌਸਮ, ਬੱਦਲ ਹੋਏ ਵੇ ਨੇ ਕਾਫੀ, ਤੇ ਪਰ ਮੀਂਹ ਨਹੀਂ ਹੈਗਾ ਅੱਜ, ਕਣੀਆਂ ਕੁਣੀਆਂ ਕੁਛ ਨਹੀਂ, ਨਾ ਧੁੱਪ ਹੈ। ਬੱਦਲ ਕਾਫੀ ਹੈ।
ਲਓ ਜੀ, ਇੱਧਰ ਵੱਢਿਆ ਜਾ ਰਿਹਾ ਟੋਕਾ ਡੰਗਰਾਂ ਲਈ ਚਰੀ ਦਾ ਕੁਤਰਾ ਮਸ਼ੀਨ ਤੇ।
ਫਿਰ ਇੱਧਰ ਲਿਆ ਕੇ ਬੰਨਣੇ ਨੇ ਪਸ਼ੂ, ਹੁਣ ਆਪਣੇ ਉੱਧਰ ਬਾਦੀ 'ਚ ਬੰਨੇ ਹੁੰਦੇ ਨੇ, ਹੁਣ ਸ਼ਾਮ ਨੂੰ ਇੱਧਰ ਲੈ ਆਵਾਂਗੇ। ਤੇ ਮੈਂ ਚਾਹ ਪਾਣੀ ਪੀ ਹਟਿਆ, ਹੁਣ ਬੈਠੇ ਤੇ ਵਿਹਲੇ।
ਲਓ ਜੀ, ਸ਼ਾਮ ਹੋ ਗਈ ਤੇ ਅਸੀਂ ਹੁਣ ਆਇਆਂਗੇ ਖੇਤ। ਪਹਿਲਾਂ ਤਾਂ ਦੇਖੋ ਆਪਣੇ ਦਰਖਤ ਖੇਤ ਕੋਠੇ ਕੋਲ ਕਿੰਨੇ ਵਧੀਆ ਵਧੀਆ ਲੱਗੇ ਹੋਏ ਨੇ। ਤੂਤਾਂ ਦੀ ਛਾਂ ਹੈ ਠੰਡੀ ਠੰਡੀ, ਨੇਰ ਗਵਾਰੀ ਪਿਆ ਪਿਆ ਦੇਖੋ। ਤੇ ਹੁਣ ਦੇਖੋ ਇੱਧਰ ਮੌਸਮ ਕਿੰਨਾ ਘੈਂਟ ਲੱਗਦਾ, ਚਾਰ ਚੁਫੇਰੇ ਹਰੇਵਾਈ ਹਰੇਵਾਈ। ਦੇਖੋ ਉਹ ਜਿਹੜੇ ਦਰਖਤ ਨੇ ਉੱਥੇ ਸੂਆ ਆਪਣੇ ਖੇਤਾਂ ਦੇ ਨਾਲ ਨਾਲ ਜਾਂਦਾ। ਆਹ ਹਲਦੀ ਹੋ ਗਈ ਵੱਟ ਤੇ, ਆਪਣਾ ਪੁਦੀਨਾ ਤੇ ਇੱਧਰ ਮਿਰਚਾਂ, ਕੱਦੂਆਂ ਦੀਆਂ ਵੱਲਾਂ ਤੇ ਆਪਣੀ ਲੇਟ ਜੀਰੀ ਜਿਹੜੀ ਲਾਈ ਹੈ ਦੇਖੋ। ਤੇ ਉਹ ਚਰੀ ਆਪਣੇ ਪਸ਼ੂਆਂ ਲਈ ਖੜੀ ਹੈ। ਇੱਧਰ ਛੱਡਤਾ ਪਾਣੀ ਖਾਲ 'ਚ, ਦੇਖੋ ਆਉਂਦਾ ਭੱਜਿਆ। ਇਹ ਹੁਣ ਭਰਿਆ ਪੈਪ, ਹੁਣ ਆਊਗਾ, ਆ ਗਿਆ ਦੇਖੋ ਵੀ।
ਪਾਣੀ ਪੀਣਾ ਆਤੀ।
ਇਹ ਮੋਟਰ ਚਲਾਈ ਤੀ ਪਾਣੀ ਕੱਢਣ ਖਾਤਰ ਪੀਣ ਵਾਸਤੇ ਠੰਡਾ ਤਾਜ਼ਾ। ਤੇ ਵੈਸੇ ਹੁਣ ਮੋਟਰਾਂ ਖੜੀਆਂ ਨੇਗੀਆਂ, ਪਾਣੀ ਸੁਕਾ ਰਿਹਾਂਗੇ ਜੀਰੀਆਂ ਦਾ। ਤੇ ਲਓ ਜੀ, ਹੁਣ ਆਪਾਂ ਕਰ ਦਿਆਂਗੇ ਨਾਮ ਅਨਾਉਂਸ ਕਮੈਂਟ ਕਰਨ ਵਾਲਿਆਂ ਦੇ। ਅੱਜ ਆਪਾਂ ਖੇਤ ਦੇ ਵਿੱਚ ਨਾਮ ਅਨਾਉਂਸ ਕਰਦੇ ਹਾਂ, ਖੁੱਲ੍ਹੀ ਹਵਾ ਦੇ ਵਿੱਚ, ਖੁੱਲ੍ਹੇ ਅਸਮਾਨ ਦੇ ਥੱਲੇ। ਤੇ ਨਾਮ ਅਨਾਉਂਸ ਤਾਂ ਆਪਾਂ ਹਮੇਸ਼ਾ ਖੁੱਲ੍ਹੇ ਦਿਲ ਦੇ ਨਾਲ ਹੀ ਕਰਦੇ ਹੁੰਦੇ ਹਾਂ, ਸਾਰਿਆਂ ਦੇ ਪਿਆਰ ਨਾਲ, ਪੂਰੇ ਨਾਲ। ਤੇ ਕੱਲ੍ਹ ਆਪਾਂ ਨੂੰ ਇੱਕੋ ਹੀ ਕਮੈਂਟ ਆਏਗਾ ਜੀ, ਉਹ ਆਏਗਾ ਅਮਰਿੰਦਰ ਜਵੰਦਾ। ਤੇ ਕੱਲ੍ਹ ਵਾਲੇ ਬਲੌਗ 'ਤੇ ਵੀ ਇਹਨਾਂ ਨੇ ਕਮੈਂਟ ਕਰਿਆ ਸੀ, ਸੌਰੀ ਪਰਸੋਂ ਵਾਲੇ 'ਤੇ, ਤੇ ਕੱਲ੍ਹ ਵਾਲੇ 'ਤੇ ਵੀ ਕੀਤਾ। ਤੇ ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਤੇ ਬਾਕੀ ਹੋਰ ਕਿਸੇ ਦਾ ਕੱਲ੍ਹ ਕਮੈਂਟ ਆਪਾਂ ਨੂੰ ਆਇਆ ਨਹੀਂ, ਇਹੀ ਦੋ ਕਮੈਂਟ ਆਏ ਤੇ, ਸੌਰੀ, ਇੱਕ ਇੱਕ ਕਮੈਂਟ ਆਇਆ ਤੀ ਤੇ ਉਹਦਾ ਆਪਾਂ ਨੇ ਨਾਮ ਅਨਾਉਂਸ ਕਰਤਾ। ਤੇ ਦੂਸਰੀ ਗੱਲ ਇਹ ਦੱਸਿਓ ਜੀ, ਤੁਹਾਨੂੰ ਖੇਤ ਦਾ ਮੌਸਮ ਕਿਵੇਂ ਦਾ ਲੱਗਦਾ ਬਲੌਗ ਦੇ ਵਿੱਚ ਦੇਖ ਕੇ, ਤੇ ਜਾਂ ਊਂ ਜਦੋਂ ਤੁਸੀਂ ਖੇਤਾਂ ਦੇ ਵਿੱਚ ਜਾਂਦੇ ਹੋ ਤਾਂ ਵਧੀਆ ਲੱਗਦਾ, ਇਹ ਜ਼ਰੂਰ ਦੱਸਿਓ। ਮੈਨੂੰ ਤਾਂ ਕਦੇ ਕਦਾਏ ਜੇ ਆਉਣਾ ਹੁੰਦਾ ਮੈਂ ਕਈ ਦਿਨਾਂ ਬਾਅਦ, ਮੈਨੂੰ ਬਹੁਤ ਵਧੀਆ ਲੱਗਦਾ ਖੇਤਾਂ ਦੇ ਵਿੱਚ ਆ ਕੇ। ਵੈਸੇ ਗਰਮੀ ਹੁਣ ਬਹੁਤ ਹੈ, ਦੇਖੋ ਹੁਮਸ ਜਿਹੀ ਹੋਈ ਪਈ ਹੈ ਬਿਲਕੁਲ ਕਾਫੀ, ਤੇ ਐਂ ਬੈਠੇ ਨੂੰ ਸੇਕ ਜਿਹਾ ਆਉਂਦਾ ਹੋਰ ਹੀ ਤਰ੍ਹਾਂ ਦਾ, ਪਰ ਫੇਰ ਵੀ ਖੇਤ ਦੇ ਵਿੱਚ ਆ ਕੇ ਤਾਂ ਵਧੀਆ ਹੀ ਲੱਗਦਾ। ਤੇ ਬਾਕੀ ਹੋਰ ਕਿਹਨੂੰ ਕਿਹਨੂੰ ਖੇਤਾਂ ਦੇ ਮੌਸਮ, ਖੇਤਾਂ ਦੇ ਨਜ਼ਾਰੇ ਵਧੀਆ ਲੱਗਦੇ ਨੇ, ਜ਼ਰੂਰ ਦੱਸਿਓ। ਤੇ ਆਪਾਂ ਇਸ ਤੋਂ ਬਾਅਦ ਆਪਾਂ ਅਮਰੂਦ ਵੀ ਦਿਖਾਵਾਂਗੇ ਤੁਹਾਨੂੰ। ਅਮਰੂਦ ਆਪਣੇ ਹੁਣ ਕਾਫੀ ਲੱਗਦੇ ਨੇਗੇ ਤੇ ਰੋਜ਼ ਛੇ ਸੱਤ ਅਮਰੂਦ ਬੂਟੇ ਤੋਂ ਇੱਕ ਤੋਂ ਆ ਜਾਂਦੇ ਨੇ ਤੇ ਖਾਣ ਜੋਗੇ, ਤੇ ਮਿੱਠੇ ਬਹੁਤ ਨੇ ਅਮਰੂਦ ਆਪਣੇ। ਤੇ ਕਿਸੇ ਨੇ ਖਾਣੇ ਨੇ ਤਾਂ ਜ਼ਰੂਰ ਗੇੜਾ ਮਾਰਿਓ, ਖਵਾ ਦਾਂਗੇ। ਆਹ ਹੈਗੀਆਂ ਜੀ ਆਪਣੇ ਤਾਏ ਜੀ ਦੀਆਂ ਮੋਟਰਾਂ ਦੋਵਾਂ ਦੀਆਂ, ਇੱਕ ਆਹ ਮੋਟਰ ਤਾਏ ਜੀ ਦੀ ਤੇ ਦੂਸਰੇ ਤਾਏ ਜੀ ਦੀ ਉਹ ਹੈ। ਤੇ ਉਹਨਾਂ ਦਾ ਵਿਚਾਰਿਆਂ ਦਾ ਹੋ ਗਿਆ ਨੁਕਸਾਨ, ਬੋਰ ਖਰਾਬ ਹੋ ਗਿਆ ਤੇ ਹੁਣ ਬੋਰ ਲਗਾ ਰਹੇ ਨੇਗੇ। ਅੱਧ ਵਿਚਾਲੇ ਆ ਕੇ ਜੀਰੀਆਂ ਦੇ, ਦੇਖੋ ਪਤਾ ਹੀ ਨਹੀਂ ਰੱਬ ਦਾ ਕਦੋਂ ਨਾ ਕੀ ਨੁਕਸਾਨ ਕਰ ਦੇਵੇ। ਦੋ ਲੱਖ ਦਾ ਨੁਕਸਾਨ ਹੋ ਗਿਆ ਬਿੰਦ ਦੇ ਵਿੱਚ ਹੀ। ਚਲੋ ਉਸ ਵਾਹਿਗੁਰੂ ਦੀ ਮਰਜ਼ੀ ਹੈ। ਲਓ ਜੀ, ਸ਼ਾਮ ਹੋ ਗਈ ਪੂਰੀ ਤੇ ਹੁਣ ਆਪਾਂ ਜਾਣਾ ਘਰ ਨੂੰ। ਦੇਖੋ ਦਿਨ ਛਿਪ ਗਿਆ ਚੱਲਿਆ, ਤੇ ਹੁਣ ਆਪਾਂ ਕਰ ਦਿਆਂਗੇ ਬਲੌਗ ਦਾ ਇੱਥੇ ਹੀ ਐਂਡ। ਤੇ ਉਮੀਦ ਆ ਤੁਹਾਨੂੰ ਬਲੌਗ ਸਾਡਾ ਪਸੰਦ ਆਊਗਾ ਜ਼ਰੂਰ। ਜੇ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਬਲੌਗ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਫਿਰ ਵੱਧ ਆਪਾਂ ਨੂੰ ਵਿਊ ਆਉਣਗੇ। ਤੇ ਜਿਹੜੇ ਬਲੌਗ ਸ਼ੇਅਰ ਕਰਨਗੇ ਤਾਂ ਆਪਾਂ ਉਹਨਾਂ ਦਾ ਨਾਮ ਵੀ ਅਨਾਉਂਸ ਕਰਿਆ ਕਰਾਂਗੇ ਕਮੈਂਟਾਂ ਦੇ ਇਹਦੇ ਵਿੱਚ, ਬਲੌਗ ਦੇ ਵਿੱਚ। ਤੇ ਮਿਲਦੇ ਹਾਂ ਜੀ ਸਵੇਰੇ ਆਪਾਂ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।